ਇਹਨਾਂ ਤਸਵੀਰਾਂ ਨੇ ਆਪਣੇ ਆਪ ਦੇ ਵਿੱਚ ਇਤਿਹਾਸ ਸਿਰਜ ਦਿੱਤਾ। ਪੰਜਾਬ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਉਮੀਦਵਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਜਿਸ ਨੇ ਕਿ ਇਤਿਹਾਸਿਕ ਜਿੱਤ ਪ੍ਰਾਪਤ ਕੀਤੀ ਅਤੇ ਆਪਣੇ ਸਾਹਮਣੇ ਵੱਡੇ ਵੱਡੇ ਲੀਡਰਾਂ ਨੂੰ ਢਾਹ ਦਿੱਤਾ। 28,472 ਵੋਟਾਂ ਨਾਲ ਜਿੱਤ ਹਾਸਲ ਕੀਤੀ ਕਾਂਗਰਸ ਦੇ ਉਮੀਦਵਾਰ ਅਸ਼ਵਨੀ ਸੇਖੜੀ ਨੂੰ ਹਰਾ ਕੇ। ਇੰਨਾ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਬਾਕੀ ਰਵਾਇਤੀ ਪਾਰਟੀਆਂ ਨੂੰ ਝਾੜੂ ਦੇ ਹੂੰਝੇ ਨਾਲ ਇੱਕ ਪਾਸੇ ਕਰ ਦਿੱਤਾ, ਉਸ ਤੋਂ ਬਾਅਦ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਵਿਲੱਖਣ ਨੇ।
ਤੇ ਅਸੀਂ ਅੱਜ ਸ਼ੈਰੀ ਕਲਸੀ ਭਾਜੀ ਹੁਣੀ ਵੱਡੀ ਲੀਡ ਲੈ ਕੇ ਜਿੱਤੇ ਹੋਏ ਨੇ ਤੇ ਅੱਜ ਮੈਂ ਉਹਨਾਂ ਆਪਣੇ ਜਿੰਨੇ ਵੀ ਵੋਟਰ ਨਾਲ ਸਪੋਰਟਰ ਜਿੰਨੇ ਵੀ ਹੈ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਪਣੇ ਚੇਅਰਮੈਨ ਸਾਹਿਬ ਦਾ, ਪੱਪੂ ਜੀ ਦਾ ਧੰਨਵਾਦ ਕਰਦਾ ਹਾਂ ਔਰ ਜਿੰਨੀ ਵੀ ਸਾਡੀ ਟੀਮ ਹੈਗੀ ਹੈ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਤਨ ਮਨ ਦੇ ਨਾਲ ਜਿਤਾਇਆ ਆ ਔਰ ਸਪੋਰਟ ਪੂਰੀ ਕੀਤੀ ਹੈਗੀ ਜੀ।
ਕੀ ਲੱਗਦਾ ਹੈ, ਛੋਟੀ ਉਮਰ ਵਿੱਚ ਉੱਠ ਕੇ ਐਡਾ ਵੱਡਾ ਮੁਕਾਮ ਹਾਸਲ ਕਰਨਾ, ਐਡੇ ਵੱਡੇ ਵੱਡੇ ਨੇਤਾਵਾਂ ਨੂੰ ਹਰਾਉਣਾ ਇੱਕ ਛੋਟਾ ਕੰਮ ਨਹੀਂ ਸੀਗਾ।
ਦੇਖੋ ਜੀ, ਇੱਕ ਤਾਂ ਪਹਿਲਾਂ ਉਹ ਸਾਫ਼ ਸੁਥਰੇ ਸੀ ਔਰ ਕੰਮ ਕਰਦੇ ਪਏ ਹੈਗੇ ਸੀ ਹਲਕੇ ਦਾ, ਔਰ ਹਰ ਇੱਕ ਚੀਜ਼ ਦੇਖਦੇ ਪਏ ਸੀ ਵੀ ਕਿੱਥੇ ਕੀ ਕਮੀ ਹੈ, ਕਿੱਥੇ ਨਹੀਂ ਕੋਈ ਕਮੀ ਹੈਗੀ, ਉਹਨੂੰ ਪੂਰਾ ਕਰਦੇ ਪਏ ਹੈਗੇ ਸੀ ਜੀ। ਔਰ ਉਹੀ ਉਹਨਾਂ ਨੂੰ ਲੈ ਕੇ ਜਜ਼ਬਾ ਲੈ ਕੇ ਨਿਕਲੇ ਹੈਗੇ ਸੀ ਵੀ ਅਸੀਂ ਜਿੱਤ ਪ੍ਰਾਪਤ ਕਰਨੀ ਹੈਗੀ ਆ ਔਰ ਆਪਣੇ ਬਟਾਲੇ ਸ਼ਹਿਰ ਦਾ ਔਰ ਆਪਣੇ ਪੰਜਾਬ ਦਾ ਵਿਕਾਸ ਕਰਨਾ ਹੈਗਾ ਜੀ।
ਹੁਣ ਕਲਸੀ ਸਾਹਿਬ ਵੀ ਜਿੱਤ ਗਏ ਨੇ, ਉੱਪਰੋਂ ਸਰਕਾਰ ਵੀ ਉਹਨਾਂ ਦੀ ਬਣ ਜਾਣੀ ਹੈ, ਗਾਂਹ ਫਿਊਚਰ ਪਲਾਨ ਕੀ ਤੁਹਾਡਾ ਬਟਾਲੇ ਵਾਸਤੇ?
ਸਾਡਾ ਫਿਊਚਰ ਇਹੀ ਹੈ ਵੀ ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਬਟਾਲਾ ਸ਼ਹਿਰ ਦਾ ਜੋ ਵੀ ਇੰਡਸਟਰੀ ਹੈਗੀ ਹੈ ਜਾਂ ਹੋਰ ਕੋਈ ਸਮੱਸਿਆ ਹੈਗੀਆਂ ਨੇ, ਉਹਨਾਂ ਨੂੰ ਪੂਰਾ ਕਰਨਾ ਹੈਗਾ ਜੀ। ਜੋ ਜੋ ਅਸੀਂ ਵਾਅਦੇ ਕੀਤੇ ਹੈਗੇ ਨੇ, ਉਹ ਵਾਅਦੇ ਪੂਰੇ ਕਰਾਂਗੇ ਅਤੇ ਪੂਰੇ ਉਸ ਵਾਅਦੇ 'ਤੇ ਉਤਰਾਂਗੇ ਜੀ।
ਮੈਂ ਜੀ ਅੱਜ ਸਾਰੇ ਬਟਾਲਾ ਸ਼ਹਿਰ ਵਾਸੀਆਂ ਨੂੰ ਸਾਡੇ ਅਮਨ ਸ਼ੇਰ ਸ਼ੈਰੀ ਕਲਸੀ ਜੀ ਦੇ ਐਮਐਲਏ ਬਣਨ 'ਤੇ ਲੱਖ ਲੱਖ ਵਧਾਈ ਭੇਂਟ ਕਰਦਾ ਹਾਂ ਜੀ। ਸਾਡੇ ਕੌਂਸਲਰ ਸਾਹਿਬ ਤੁੱਲੀ ਸਾਹਿਬ ਇਹ ਅੱਜ ਉੱਥੋਂ ਜਿੱਤ ਦੀ ਖੁਸ਼ੀ ਲੈ ਕੇ ਆਏ ਨੇ ਗੁਰਦਾਸਪੁਰੋਂ। ਅਸੀਂ ਇਹਨਾਂ ਨੂੰ ਜੀ ਆਇਆਂ ਆਖਿਆ, ਇੱਥੇ ਪਬਲਿਕ ਨੂੰ ਲੱਡੂ ਵੰਡ ਕੇ, ਆਤਿਸ਼ਬਾਜ਼ੀ ਚਲਾ ਕੇ, ਢੋਲ ਖੜਕਾ ਕੇ ਇਹਨਾਂ ਦਾ welcome ਕੀਤਾ ਹੈ। ਤੇ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਅਮਨ ਸ਼ੇਰ ਦੀ ਐਮਐਲਏ ਬਣਨ 'ਤੇ ਲੱਖ ਲੱਖ ਵਧਾਈ ਭੇਂਟ ਕਰਦਾ।
ਇੰਨੀ ਵੱਡੀ ਟੀਮ ਨਾਲ ਜਿੱਤ ਕੇ ਜਿੱਤ ਪ੍ਰਾਪਤ ਕੀਤੀ ਆ, ਤੇ ਕੀ ਸੋਚਦੇ ਹੋ ਵੀ ਛੋਟੀ ਉਮਰੇ ਇੰਨੀ ਵੱਡੀ ਜਿੱਤ ਪ੍ਰਾਪਤ ਕੀਤੀ ਆ, ਵੱਡੇ ਵੱਡੇ ਜਿਹੇ ਨੇਤਾ ਨੂੰ ਹਰਾ ਕੇ ਕੀਤੀ ਆ, ਅੱਗੇ ਆਏ ਨੇ?
ਜੀ ਭਾਜੀ, ਲੋਕੀ ਬਦਲਾਵ ਚਾਹੁੰਦੇ ਸੀ। ਐਡੇ ਐਡੇ ਵੱਡੇ ਲੀਡਰ ਰਹੇ ਨੇ, ਕਈਆਂ ਨੇ ਕੀਤਾ ਕੀ, ਵਿਕਾਸ ਕੀ ਕੀਤਾ ਗਿਆ ਨੇ? ਲੋਕਾਂ ਨੇ, ਯੂਥ ਨੇ ਆਪਣੀ ਆਪਣੀ ਨਵੀਂ ਪੀੜ੍ਹੀ ਨੂੰ ਅਗਾੜੀ ਲਿਆ ਕੇ ਇੱਕ ਪੂਰੇ ਪੰਜਾਬ ਦੇ ਵਿੱਚ ਐਡਾ ਵੱਡਾ ਬਦਲਾਵ ਆਇਆ ਕਿ ਅੱਜ ਬੋਹੜ ਸੁੱਟ ਦਿੱਤੇ ਨੇ ਪਬਲਿਕ ਨੇ। ਉਹਨਾਂ ਨੇ ਆਪਣੀ ਸ਼ਕਤੀ ਨਾਲ ਇੱਕ ਪੰਜਾਬ ਨੂੰ ਇੱਕ ਨਵੇਂ ਪਾਸੇ ਨੂੰ ਤੋਰ ਦਿੱਤਾ ਹੈ। ਓਕੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।